ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਨਵਾਂ ਡਿਜ਼ਾਈਨ ਬਣਾ ਕੇ ਵਿਖਾਉਣ ਲੱਗੇ ਹਾਂ, ਜਿਹੜਾ ਕਿ ਆਪਾਂ ਜੈਕਟਾਂ, ਸਵੈਟਰਾਂ ਤੇ, ਬੱਚਿਆਂ ਦੀ ਫਰਾਕ ਤੇ, ਲੇਡੀਜ਼ ਜੈਕਟਾਂ ਤੇ, ਕੋਟੀਆਂ ਤੇ ਪਾ ਸਕਦੇ ਹਾਂ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਵਾ। ਇਹ ਆਪਣਾ ਅਠਾਰਾਂ ਕੁੰਡਿਆਂ ਦਾ ਡਿਜ਼ਾਈਨ ਆ। ਇਹ ਆਪਾਂ ਨੂੰ ਕਿਸੇ ਨੇ ਡਿਜ਼ਾਈਨ ਭੇਜਿਆ ਸੀ, ਆਪ ਉਹਨਾਂ ਨੂੰ ਆਪਾਂ ਡਿਜ਼ਾਈਨ ਲਾ ਕੇ ਵਿਖਾਇਆ ਵਾ। ਹੁਣ ਆਪਾਂ ਇਹ ਡਿਜ਼ਾਈਨ ਇੱਥੋਂ ਬਣਾਇਆ ਹੋਇਆ ਥੋੜ੍ਹਾ ਜਿਹਾ। ਇਹਨੂੰ ਆਪਾਂ ਬਰਫੀ ਵਾਲਾ ਡਿਜ਼ਾਈਨ, ਟੁਕੜੀ ਵਾਲਾ ਡਿਜ਼ਾਈਨ ਵੀ ਕਹਿ ਸਕਦੇ ਹਾਂ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਅਤੇ ਬਹੁਤ ਸੋਹਣਾ ਲੱਗਦਾ ਜਦੋਂ ਆਪਾਂ ਕਿਸੇ ਵੀ ਪ੍ਰੋਜੈਕਟ 'ਤੇ ਪਾਉਂਦੇ ਹਾਂ। ਅਤੇ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਿਆ ਕਰੋ। ਅਸੀਂ ਹੁਣ ਇਹ ਡਿਜ਼ਾਈਨ ਅਸੀਂ ਬਣਾਉਣ ਲੱਗੇ ਹਾਂ। ਵੇਖੋ, ਇੱਕ ਕੁੰਡਾ ਆਪਾਂ ਉਤਾਰ ਲਿਆ, ਇੱਕ ਕੁੰਡਾ ਪੁੱਠਾ ਉਣ ਲਿਆ, ਦੋ ਕੁੰਡੇ ਆਪਾਂ ਵਿੱਚ ਹੁਣ ਆਪਾਂ ਸਿੱਧੇ ਚੜਾ ਲਏ। ਆ ਵੇਖੋ ਇਸ ਤਰ੍ਹਾਂ। ਹੁਣ ਆਪਾਂ ਇੱਕ ਕੁੰਡਾ ਪੁੱਠਾ, ਫਿਰ ਆਪਾਂ ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਸਿੱਧਾ। ਹੁਣ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਜਾਲੀ ਬਣਾਉਣੀ ਆ ਤੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦੇਣਾ। ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ ਵਾ। ਫਿਰ ਹੁਣ ਦੋ, ਤਿੰਨ, ਚਾਰ, ਵੈਸੇ ਆਪਾਂ ਇਹ ਪੰਜ ਕੁੰਡੇ ਰੱਖੇ ਸੀਗੇ। ਹੁਣ ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਇੱਕ ਕੁੰਡਾ ਪੁੱਠਾ, ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਪੁੱਠੇ, ਫਿਰ ਆਪਾਂ ਇੱਕ ਕੁੰਡਾ ਸਿੱਧਾ। ਹੁਣ ਆਪਾਂ ਬੈਕ ਸਿਲਾਈ ਆ ਗਏ ਆ। ਆਪਣੀ ਬੈਕ ਸਿਲਾਈ ਇਸ ਤਰ੍ਹਾਂ, ਜਿਹੜੇ ਆਪਾਂ ਉਧਰੋਂ ਕੁੰਡੇ ਪੁੱਠੇ ਰੱਖੇ ਸੀ, ਦੋ ਕੁੰਡੇ ਆਪਾਂ ਸਿੱਧੇ ਬਣਾਉਣੇ ਇੱਧਰੋਂ, ਦੋ ਕੁੰਡੇ ਹੀ ਆਪਾਂ ਇੱਧਰੋਂ ਪੁੱਠੇ ਬਣਾਉਣੇ ਆ ਤੇ ਇੱਕ ਕੁੰਡਾ ਆਪਾਂ ਆਪਾਂ ਸਿੱਧਾ ਬਣਾਵਾਂਗੇ। ਫਿਰ ਆਪਾਂ ਬਾਕੀ ਕੁੰਡੇ ਆਪਾਂ ਸਾਰੇ ਪੁੱਠੇ ਇਸ ਤਰ੍ਹਾਂ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਆਪਾਂ ਪੁੱਠੇ ਬਣਾਏ। ਫਿਰ ਆਪਾਂ ਪਿੱਛੇ ਨੂੰ ਧਾਗਾ ਕਰਕੇ ਫਿਰ ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ, ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ ਤੇ ਨਾਲ ਇੱਕ ਕੁੰਡਾ ਆਪਾਂ ਫਿਰ ਅੱਗੇ ਨੂੰ ਧਾਗਾ ਲਿਆ ਕੇ ਪੁੱਠਾ ਬਣਾਵਾਂਗੇ। ਹੁਣ ਆਪਾਂ ਇਸ ਤਰ੍ਹਾਂ, ਹੁਣ ਆਪਾਂ ਆ ਗਏ ਫਿਰ ਸਿੱਧੀ ਸਿਲਾਈ। ਫਿਰ ਆਪਾਂ ਇੱਕ ਕੁੰਡਾ ਉਤਾਰ ਲਿਆ, ਪਹਿਲਾ ਕੁੰਡਾ ਭਾਵੇਂ ਉਤਾਰ ਲਓ ਭਾਵੇਂ ਉਣ ਲਓ। ਫਿਰ ਇੱਕ ਕੁੰਡਾ ਪੁੱਠਾ, ਦੋ ਕੁੰਡੇ ਵਿੱਚ ਸਿੱਧੇ, ਫਿਰ ਇੱਕ ਅੱਗੇ ਨੂੰ ਧਾਗਾ ਲਿਆ ਕੇ ਇੱਕ ਕੁੰਡਾ ਪੁੱਠਾ। ਹੁਣ ਆਪਾਂ ਤਿੰਨ ਕੁੰਡੇ ਆਪਾਂ ਸਿੱਧੇ ਉਣਾਂਗੇ। ਹੁਣ ਆਪਾਂ ਅੱਗੇ ਨੂੰ ਧਾਗਾ ਕਰਕੇ ਜਾਲੀ ਬਣਾਵਾਂਗੇ ਤੇ ਦੋ ਕੁੰਡਿਆਂ ਦਾ ਆਪਾਂ ਇਸ ਤਰ੍ਹਾਂ ਧਾਗਾ ਕੁੰਡਾ ਉਲਟਾ ਕੇ ਦੋ ਕੁੰਡਿਆਂ ਦੀ ਆਪਾਂ ਜਾਲੀ ਬਣਾ ਸਿੱਧਾ ਆਪਾਂ ਘਟਾ ਦਾਂਗੇ। ਹੁਣ ਆਪਾਂ ਦੋ ਕੁੰਡੇ ਸਿੱਧੇ ਉਣ ਲਾਂਗੇ। ਫਿਰ ਅੱਗੇ ਨੂੰ ਧਾਗਾ ਲਿਆ ਕੇ ਇੱਕ ਕੁੰਡਾ ਪੁੱਠਾ, ਦੋ ਕੁੰਡੇ ਵਿੱਚ ਸਿੱਧੇ। ਇਹ ਆਪਾਂ ਇਸ ਤਰ੍ਹਾਂ ਨਾਲ ਨਾਲ ਫਿਰ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਇਸ ਤਰ੍ਹਾਂ ਇੱਥੋਂ ਫਿਰ ਆਪਾਂ ਅਗਲਾ ਡਿਜ਼ਾਈਨ ਇੱਥੋਂ ਸ਼ੁਰੂ ਕਰ ਸਕਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਵਾ। ਤੁਸੀਂ ਸਾਡੀ ਸਾਰੀ ਵੀਡੀਓਜ਼ ਵੇਖਿਆ ਕਰੋ ਪੂਰੀ ਤਰ੍ਹਾਂ। ਹੁਣ ਆਪਾਂ ਇੱਕ ਕੁੰਡਾ ਉਤਾਰ ਲਿਆ, ਸਿੱਧੀ ਸਿਲਾਈ ਆਪਾਂ ਆ ਗਏ ਆ। ਇੱਕ ਕੁੰਡਾ ਪੁੱਠਾ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਫਿਰ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਪੁੱਠਾ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਆਪਾਂ ਸਿੱਧੇ ਬਣਾ ਕੇ ਫਿਰ ਆਪਾਂ ਜਾਲੀ ਬਣਾ ਲਈ ਇਸ ਤਰ੍ਹਾਂ। ਫਿਰ ਆਪਾਂ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਇੱਕ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਤਾ। ਫਿਰ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਨਾਲ ਸਿੱਧਾ ਉਣ ਲਿਆ। ਫਿਰ ਦੋ ਕੁੰਡੇ, ਇੱਕ ਕੁੰਡਾ ਪੁੱਠਾ, ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਪੁੱਠੇ। ਇਸ ਤਰ੍ਹਾਂ। ਹੁਣ ਆਪਾਂ ਫਿਰ ਬੈਕ ਸਿਲਾਈ ਆ ਗਏ। ਫਿਰ ਆਪਾਂ ਇੱਕ ਕੁੰਡਾ ਉਤਾਰ ਲਿਆ, ਪਿੱਛੇ ਨੂੰ ਧਾਗਾ ਕਰਕੇ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਫਿਰ ਆਪਾਂ ਬਾਕੀ ਕੁੰਡੇ ਸਾਰੇ ਪੁੱਠੇ ਬਣਾ ਕੇ ਫਿਰ ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਤਾਰ ਲਿਆ ਆਪਾਂ, ਸਿੱਧੀ ਸਿਲਾਈ ਆ ਗਈ। ਇੱਕ ਕੁੰਡਾ ਪੁੱਠਾ, ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਪੁੱਠਾ, ਫਿਰ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਕਰ ਲਏ। ਹੁਣ ਆਪਾਂ ਅਖੀਰਲੇ ਕੁੰਡੇ ਨਾਲ ਫਿਰ ਇਸ ਤਰ੍ਹਾਂ ਸਿੱਧਾ ਕਰਕੇ ਕੁੰਡਾ ਤੇ ਆਪਾਂ ਨਾਲ ਜਾਲੀ ਬਣਾ ਲਈ, ਨਾਲ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਤਾ, ਫਿਰ ਦੋ ਕੁੰਡੇ ਸਿੱਧੇ, ਹੁਣ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਪੁੱਠਾ, ਫਿਰ ਇਸ ਤਰ੍ਹਾਂ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ, ਫਿਰ ਇੱਕ ਕੁੰਡਾ ਪੁੱਠਾ ਬਣਾ ਲਿਆ। ਹੁਣ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਉਣ ਲਏ। ਇਸ ਤਰ੍ਹਾਂ ਆਪਾਂ ਦੋ ਕੁੰਡਿਆਂ ਦਾ ਹੁਣ ਆਪਾਂ ਇੱਧਰ ਨੂੰ ਅਖੀਰ ਤੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਨਾ ਵਾ ਤੇ ਆਪਾਂ ਇੱਧਰ ਨੂੰ ਧਾਗਾ ਲਿਆ ਕੇ ਹੁਣ ਆਪਾਂ ਜਾਲੀ ਆਪਾਂ ਇੱਧਰ ਬਣਾਵਾਂਗੇ ਪਿੱਛੇ ਨੂੰ। ਇਹ ਹੁਣ ਆਪਾਂ ਐ ਨੂੰ ਮੋੜ ਦੇਣਾ ਇਹਨੂੰ ਸਿਲਾਈ ਨੂੰ, ਜਿਸ ਤਰ੍ਹਾਂ ਆਪਣਾ ਆਹ ਬਣਿਆ ਹੋਇਆ ਇਸ ਤਰ੍ਹਾਂ। ਫਿਰ ਆਪਾਂ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਪੁੱਠੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਇਹ ਡਿਜ਼ਾਈਨ ਹੁਣ ਆਪਣਾ ਇੱਧਰ ਪਹਿਲਾਂ ਲੈਫਟ ਨੂੰ ਮੁੜਦਾ, ਫਿਰ ਆਪਣਾ ਇੱਧਰ ਰਾਈਟ ਨੂੰ ਮੁੜ ਜਾਂਦਾ। ਫਿਰ ਇਸ ਤਰ੍ਹਾਂ ਇਹ ਆਪਾਂ ਇਹਨੂੰ ਟੁਕੜੀ ਵਾਲਾ ਡਿਜ਼ਾਈਨ ਵੀ ਕਹਿ ਸਕਦੇ ਹਾਂ, ਬਰਫੀ ਵਾਲਾ ਵੀ ਕਹਿ ਸਕਦੇ ਹਾਂ। ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹੋ ਅਤੇ ਬਹੁਤ ਸੋਹਣਾ। ਸਾਨੂੰ ਇਹ ਅੱਗੇ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਿਆ ਕਰੋ। ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ। ਇਸ ਤਰ੍ਹਾਂ ਦੇ ਅਸੀਂ ਹੋਰ ਡਿਜ਼ਾਈਨ ਵਿਖਾਉਣ ਲਈ ਫਿਰ ਲੈ ਕੇ ਨਵੀਂ ਵੀਡੀਓ ਨਾਲ ਤੁਹਾਡੇ ਕੋਲ ਆਵਾਂਗੇ।